ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਜਿੱਦਾਂ ਆਪ ਜੀ ਨੂੰ ਦੱਸਿਆ, ਜੰਮੂ ਆਏ ਆ, ਜਿੱਥੇ ਕਿ ਇੱਕ ਪਾਪੀ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਪੰਜ ਪਾਵਨ ਸਰੂਪਾਂ ਨੂੰ ਅਗਨ ਭੇਟ ਕੀਤਾ ਗਿਆ। ਇਹ ਉਸ ਪਾਪੀ ਦਾ ਘਰ ਹੈ ਜੀ, ਜਿਹਨੂੰ ਸਿੰਘਾਂ ਨੇ ਖੰਡਰ ਬਣਾਤਾ ਤੇ ਸਾਰੀ ਉਮਰ ਇਤਿਹਾਸ ਦੇ ਵਿੱਚ ਖੰਡਰ ਬਣਿਆ ਰਹੂਗਾ। ਤੇ ਉਸ ਜਗ੍ਹਾ ਤੇ ਮਨਦੀਪ ਸਿੰਘ ਦਿਖਾ, ਨਿਸ਼ਾਨ ਸਾਹਿਬ ਲਾ ਕੇ, ਚੰਦੋਆ ਸਾਹਿਬ ਲਾ ਕੇ, ਗੱਦੀ ਲਾ ਕੇ ਬਹਿੰਦਾ ਸੀ ਪਾਪੀ ਦੁਸ਼ਟ।
ਇਹ ਦੇਖੋ ਜੀ।
ਆਪਣੇ ਆਪ ਨੂੰ ਗੁਰੂ ਨਾਨਕ ਦਾ ਰੂਪ
ਆਪਣੇ ਆਪ ਨੂੰ ਗੁਰੂ ਨਾਨਕ ਦਾ ਰੂਪ ਦੱਸਦਾ ਸੀ। ਤੇ ਅੱਜ ਗੁਰੂ ਦੇ ਸਿੰਘਾਂ ਲਾਡਲੀਆਂ ਫੌਜਾਂ ਨੇ ਕੁੱਤੇ ਦੇ ਤਰ੍ਹਾਂ ਘੀਸਿਆ ਤੇ ਘਰ ਦੇ ਹਾਲਾਤ ਦੇਖ ਲਓ ਸੰਗਤ ਜੀ। ਔਰ ਅੱਜ ਅਸੀਂ ਇੱਕ ਬਿਆਨ ਵੀ ਕਰਨਾ ਚਾਹੁੰਦੇ ਹਾਂ, ਸਿੱਖ ਕੌਮ ਹਰ ਸਮੇਂ ਤਿਆਰ ਬਰ ਤਿਆਰ ਖੜੀ ਹੈ। ਜੇ ਕੋਈ ਇਦਾਂ ਦੇ ਦੁਸ਼ਟ ਪਾਪੀ ਹੈਗੇ ਆ ਤੇ ਸੰਭਲ ਜਾਣ, ਸਮਾਂ ਭਿਆਨਕ ਜੇ, ਘਰਾਂ ਚੋਂ ਕੱਢ ਕੱਢ ਇਸ ਵਾਰ ਸੋਧਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂਜੀ ਗੁਰੂ ਪਿਆਰਿਓ, ਆਪ ਜੀ ਦੇਖ ਰਹੇ ਹੋ, ਇਹ ਜਿਹੜਾ ਘਰ ਹੈ ਇਹ ਦੁਸ਼ਟ ਦਾ ਵਾ, ਜਿਹਨੇ ਸਾਡੇ ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਨ ਭੇਟ ਕੀਤੇ ਆ। ਇਹ ਇਹਦਾ ਘਰ ਦੇਖ ਲਓ, ਮਲੀਆ ਮੀਟ ਕੀਤਾ। ਇਹਦੇ ਜੇ ਘਰ ਹੀ ਮਲੀਆ ਮੀਟ ਕੀਤਾ, ਜੇ ਕਿਤੇ ਉਹ ਹੱਥ ਆਉਂਦਾ ਤੇ ਪਤਾ ਨਹੀਂ ਸਿੰਘਾਂ ਨੇ ਕੀ ਕਰ ਦੇਣਾ ਸੀ। ਤੇ ਬਾਕੀ ਦੇਖ ਲਓ ਇਹ ਡੇਰੇਬਾਜ਼ ਦਾ। ਅਸੀਂ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਕਰਦੇ ਵੀ ਜਿਹੜੇ ਡੇਰੇਬਾਜ਼ ਨੂੰ ਜੁੜੇ, ਉਹਨਾਂ ਨੂੰ ਬੇਨਤੀ ਕਰਦੇ ਵੀ ਇਹਨਾਂ ਡੇਰਿਆਂ ਡੂਰਿਆਂ ਨੇ ਕੁਛ ਨਹੀਂ ਦੇਣਾ ਤੇ ਤੁਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਲੜ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ।